ਦੂਸਰੇ ਦਿਨ ਅਸੀਂ ਸੁਬਾਹ ਉੱਠੇ, ਜਲਦੀ ਉੱਠੇ, ਇਸ਼ਨਾਨ ਕਰਕੇ ਬਾਬਾ ਜੀਵਨ ਸਿੰਘ ਜੀ ਨਿਵਾਸ ਵਿੱਚ ਸਾਡਾ ਕਮਰਾ ਲਿੱਤਾ ਸੀ। ਉੱਥੋਂ ਅਸੀਂ ਦਰਬਾਰ ਸਾਹਿਬ ਵੱਲ ਤੁਰ ਪਏ ਤੇ ਦਰਬਾਰ ਸਾਹਿਬ ਕਿਉਂ ਨਜ਼ਦੀਕ ਹੀ ਸੀਗਾ, ਜ਼ਿਆਦਾ ਦੂਰ ਨਹੀਂ ਸੀਗਾ। ਅਸੀਂ ਦਰਬਾਰ ਸਾਹਿਬ ਜਲਦੀ ਹੀ ਪਹੁੰਚ ਗਏ। ਦਰਬਾਰ ਸਾਹਿਬ ਪਹੁੰਚ ਗਏ, ਮੇਨ ਗੇਟ ਸੀ ਜਿਹੜਾ ਡਿਊਟੀ ਸਾਹਿਬ ਬਣੀ ਹੋਈ ਇੱਧਰ, ਉਹਦੇ ਵਿੱਚ ਐਂਟਰ ਕੀਤਾ। ਐਂਟਰ ਕੀਤੇ, ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਵਾਹਿਗੁਰੂ ਜੀ ਧੰਨਵਾਦ ਤੁਹਾਡਾ, ਤੁਸੀਂ ਕਿਰਪਾ ਕੀਤੀ। ਉਸ ਤੋਂ ਬਾਅਦ ਅਸੀਂ ਅੱਗੇ ਜੋੜਾ ਘਰ ਬਣਾਇਆ ਹੋਇਆ, ਬਹੁਤ ਸੋਹਣਾ ਜੋੜਾ ਘਰ ਬਣਾਇਆ। ਜੋੜਾ ਘਰ ਦੇਖਣ ਯੋਗ ਆ। ਉੱਥੇ ਅਸੀਂ ਜੋੜੇ ਜਮ੍ਹਾਂ ਕਰਵਾਏ। ਜੋੜੇ ਜਮ੍ਹਾਂ ਕਰਵਾ ਕੇ, ਬਹੁਤ ਸੰਗਤ ਸੇਵਾ ਕਰਦੀ ਜੋੜਿਆਂ ਦੀ ਉੱਥੇ। ਬਹੁਤ ਪਿਆਰ ਨਾਲ ਜੋੜੇ ਉਹਨਾਂ ਨੇ ਜਮ੍ਹਾਂ ਕਰਵਾਏ ਤੇ ਜੋੜੇ ਜਮ੍ਹਾਂ ਕਰਵਾ ਕੇ ਸਾਨੂੰ ਉਹਨਾਂ ਨੇ ਇੱਕ ਟੋਕਨ ਦਿੱਤਾ। ਇਹ ਟੋਕਨ ਮਤਲਬ ਤੁਹਾਨੂੰ ਦਿਖਾਉਣੇ ਅਸੀਂ ਟੋਕਨ। ਇਹ ਇੱਕ ਨੰਬਰ ਹੁੰਦਾ, ਟੋਕਨ ਨੰਬਰ, ਇਸ ਤਰ੍ਹਾਂ ਇਹ ਨੰਬਰ ਦਿੱਤਾ ਸਾਨੂੰ। ਤੇ ਇਸ ਤੋਂ ਬਾਅਦ ਅਸੀਂ ਲੰਗਰ ਹਾਲ ਚਲੇ ਗਏ। ਲੰਗਰ ਹਾਲ ਸੁਬਾਹ ਦਾ ਟਾਈਮ ਸੀਗਾ, ਅਸੀਂ ਕਿਹਾ ਥੋੜ੍ਹੀ ਜਿਹੀ ਚਾਹ ਪੀ ਲੈਂਦੇ ਹਾਂ। ਫਿਰ ਅਸੀਂ ਬਰਤਨ ਲੈਤੇ, ਬਰਤਨ ਲੈ ਕੇ ਅਸੀਂ ਅੱਗੇ ਚਲੇ ਗਏ। ਅੱਗੇ ਉੱਥੋਂ ਅਸੀਂ ਚਾਹ ਪਵਾ ਲਈ। ਬਾਬਾ ਜੀ ਉੱਥੇ ਬਹੁਤ ਪਿਆਰ ਨਾਲ ਚਾਹ ਵਰਤਾ ਰਹੇ ਸੀ। ਅਸੀਂ ਬਾਟੀ ਦੇ ਵਿੱਚ ਚਾਹ ਪਵਾ ਲਈ। ਇਸ ਤਰ੍ਹਾਂ ਚਾਹ ਪਵਾ ਕੇ ਤੇ ਅਸੀਂ ਲੰਗਰ ਦੇ ਵਿੱਚ ਬੈਠ ਕੇ ਪਿਆਰ ਸਤਿਕਾਰ ਨਾਲ ਚਾਹ ਦਾ ਲੰਗਰ ਛਕਿਆ। ਅਸੀਂ ਅੱਗੇ ਦਰਸ਼ਨਾਂ ਲਈ ਅੱਗੇ ਤੁਰ ਪਏ। ਜਦੋਂ ਅਸੀਂ ਐਂਟਰ ਹੁੰਦੇ ਹਾਂ ਤਾਂ ਸਾਹਮਣੇ ਦਰਬਾਰ ਸਾਹਿਬ ਦਾ ਅਲੌਕਿਕ ਨਜ਼ਾਰਾ ਸੀਗਾ। ਸਵੇਰ ਦਾ ਟਾਈਮ ਸੀ, ਸੰਗਤ ਨਤਮਸਤਕ ਹੋ ਰਹੀ ਸੀ। ਅਸੀਂ ਵੀ ਪਰਿਕਰਮਾ ਵਿੱਚ ਤੁਰ ਪਏ। ਬਾਬਾ ਦੀਪ ਸਿੰਘ ਦੀ ਜਗ੍ਹਾ ਤੇ ਮੱਥਾ ਟੇਕਿਆ। ਸ਼ਹੀਦ ਬਾਬਾ ਦੀਪ ਸਿੰਘ ਜੀ ਬੁੰਗਾ ਸਥਾਨ ਬਣਿਆ ਹੋਇਆ, ਜਿੱਥੇ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਸਨ। ਉਸ ਤੋਂ ਬਾਅਦ ਅਸੀਂ ਪ੍ਰਸਾਦ ਦੀ ਲਾਈਨ 'ਚ ਲੱਗ ਗਏ। ਉੱਥੋਂ ਅਸੀਂ ਪਰਚੀ ਕਰਾਈ ਅਤੇ ਦੇਗ ਪ੍ਰਸਾਦ ਦੀ ਪਰਚੀ ਕਰਾ ਕੇ ਅਸੀਂ ਦੇਗ ਲੈਤੀ।
ਯਾਰ ਭਾਈ।
ਇਸ ਤਰ੍ਹਾਂ ਪਰਚੀ, ਭਾਈ ਸਾਹਿਬ ਪਰਚੀ ਦੇ ਦਿੰਦੇ ਹਨ, ਉਸ ਤੋਂ ਅੱਗੇ ਦੇਗ ਦਿੱਤੀ ਜਾਂਦੀ ਹੈ। ਦੇਗ ਲੈ ਕੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਪਰਮਾਤਮਾ ਜੀ ਦੇਗ ਪ੍ਰਵਾਨ ਕਰਿਓ, ਚੱਲਿਆ ਹੋਇਆ ਕਦਮ ਲੇਖੇ ਲਾਇਓ। ਪਰਮਾਤਮਾ ਅੱਗੇ ਫਰਿਆਦ ਕਰਨ ਤੋਂ ਬਾਅਦ ਦੇਗ ਅਸੀਂ ਪਰਿਕਰਮਾ ਵਿੱਚ ਲਾ ਕੇ ਦਰਸ਼ਨ ਕਰਨ ਲਈ, ਕਿਉਂਕਿ ਅੱਗੇ ਕੈਮਰੇ ਦੀ ਇਜਾਜ਼ਤ ਨਹੀਂ ਸੀ, ਇਸ ਲਈ ਅਸੀਂ ਅੱਗੇ ਵੀਡੀਓ ਨਹੀਂ ਬਣਾ ਸਕੇ ਤੇ ਪਰਿਕਰਮਾ ਤੋਂ ਅੱਗੇ ਇਜਾਜ਼ਤ ਨਹੀਂ ਸੀ। ਅਸੀਂ ਮੱਥਾ ਟੇਕਿਆ, ਮੱਥਾ ਟੇਕ ਕੇ ਅਸੀਂ ਬਾਹਰ ਨਿਕਲ ਕੇ ਆ ਗਏ। ਬਾਹਰ ਆ ਕੇ ਦੇਖਿਆ ਤਾਂ ਦੇਖੋ ਦਰਬਾਰ ਸਾਹਿਬ ਦਾ ਬਹੁਤ ਸੁੰਦਰ ਨਜ਼ਾਰਾ ਸੀਗਾ, ਬਹੁਤ ਸਰੋਵਰ ਸਾਹਿਬ ਸੀਗਾ ਤੇ ਸੰਗਤ ਆਲੇ ਦੁਆਲੇ ਇਸ਼ਨਾਨ ਕਰ ਰਹੀ ਸੀ, ਨਤਮਸਤਕ ਹੋ ਰਹੀ ਸੀ। ਅਸੀਂ ਵੀ ਗੁਰੂ ਸਾਹਿਬ ਦਾ ਧੰਨਵਾਦ ਕੀਤਾ।
ਦੁੱਖ ਭੰਜਣੀ ਬੇਰੀ ਸਾਹਿਬ ਦੇ ਦਰਸ਼ਨ ਕੀਤੇ। ਸਾਹਮਣੇ ਤੁਸੀਂ ਦੇਖ ਰਹੇ ਹੋ ਦੁੱਖ ਭੰਜਣੀ ਬੇਰੀ ਸਾਹਿਬ, ਜਿੱਥੇ ਅਸੀਂ ਨਤਮਸਤਕ ਹੋਏ, ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਅੱਗੇ ਲੰਗਰ ਛਕਣ ਲਈ ਚਲੇ ਗਏ। ਇਸ ਤਰ੍ਹਾਂ ਬਰਤਨ ਲੈਤੇ, ਅੱਗੇ ਲਾਈਨ ਵਿੱਚ ਲੱਗ ਗਏ। ਲਾਈਨ ਵਿੱਚ ਲੱਗ ਕੇ ਅਸੀਂ ਫਿਰ ਅੰਦਰ ਐਂਟਰ ਹੋ ਗਏ ਤੇ ਖੀਰ, ਪ੍ਰਸਾਦਾ ਤੇ ਸਬਜ਼ੀ, ਬਹੁਤ ਸੋਹਣਾ ਲੰਗਰ ਸੀ। ਪ੍ਰਮਾਤਮਾ ਦੀ ਕਿਰਪਾ ਨਾਲ ਲੰਗਰ ਛਕਿਆ ਅਤੇ ਵਾਹਿਗੁਰੂ ਜੀ ਦਾ ਧੰਨਵਾਦ ਕਰਦੇ ਹੋਏ ਅਸੀਂ ਵਾਪਸ ਘਰਾਂ ਨੂੰ ਚਾਲੇ ਪਾ ਦਿੱਤੇ ਅਤੇ ਅਰਦਾਸ ਬੇਨਤੀ ਕੀਤੀ ਕਿ ਹੇ ਵਾਹਿਗੁਰੂ, ਹੇ ਗੁਰੂ ਰਾਮਦਾਸ ਜੀ, ਕਿਰਪਾ ਕਰਿਓ, ਇਸੇ ਤਰ੍ਹਾਂ ਹੀ ਆਪਣੀ ਸੰਗਤਾਂ ਤੇ ਕਿਰਪਾ ਬਣਾਈ ਰੱਖਿਓ। ਦਰਸ਼ਨ ਦੀਦਾਰੇ ਲਈ ਦੁਬਾਰਾ ਫੇਰ ਕਿਰਪਾ ਕਰਕੇ ਤੁਹਾਡੇ ਦਰ ਤੇ ਆਈਏ, ਨਤਮਸਤਕ ਹੋਈਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।